ਮਹਾਰਾਜਾ ਹੀਰਾ ਸਿੰਘ ਜੀ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਮਨਾਇਆ ਗਿਆ। ਮਾਹਾਰਾਣੀ ਉਮਾ ਸਿੰਘ, ਰਾਣੀ ਪ੍ਰੀਤੀ ਸਿੰਘ, ਐਮ ਐਲ ਏ ਗੁਰਦੇਵ ਸਿੰਘ ਦੇਵ ਮਾਨ, ਕਪਿਲ ਮਾਨ, ਸੁਖਦੇਵ ਮਾਨ, ਮਲਕੀਤ ਕੰਬਾਈਨ ਤੋਂ ਚਰਨ ਸਿੰਘ, ਗੋਰਖ ਪੀਠ ਭਰਭਾਰੀ ਪੰਜਾਬ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਸੁਜਾਤਾ ਚਾਵਲਾ, ਪੰਕਜ ਪੱਪੂ ਉਰਫ ਮਨੀਸ਼ ਚਾਵਲਾ, ਹਰਮੇਸ਼ ਮੇਸ਼ੀ, ਮਾਂਟੂ ਪਾਹੁਜਾ, ਕਸ਼ਮੀਰ ਲਾਲਕਾ ਆਦਿ ਹਾਜ਼ਰ ਰਹੇ। P T News Punjab ਦੇ ਨਾਲ ਨਾਭਾ ਤੋਂ ਮਨਦੀਪ ਕੌਸ਼ਿਕ ਨਾਭਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ। ਇੱਕ ਓੰਕਾਰ ਵਾਹਿਗੁਰੂ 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 ਵਾਹਿਗੁਰੂ। ਮਿੱਠ ਬੋਲੜਾ ਜੀ ਸੱਜਣ ਸੁਆਮੀ।
<laughs>
ਵਾਹਿਗੁਰੂ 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 ਵਾਹਿਗੁਰੂ।
ਧਰ ਜੀਵੜੇ ਅਲਖ ਦੇਖ ਲਾਏ ਬੁਝਾਈ ਆਸ।
ਨਾਨਕ ਨਾਮ ਧਿਆਈਐ।
ਹਾਂਜੀ ਮੈਮ, ਅੱਜ ਦੇ ਦਿਨ ਤੁਸੀਂ ਕਿਵੇਂ ਦੇਖਣਾ ਚਾਹੋਗੇ?
ਮਹਾਰਾਜਾ ਹੀਰਾ ਸਿੰਘ ਜੀ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਨ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बहुत अच्छा लग रहा है कि आज महाराज हीरा सिंह जी का जन्म दिहाड़ा यहाँ मनाया जा रहा है। पिछले कई सालों से अपने एम एल ए साहब ये कर रहे हैं। बहुत गर्व महसूस होता है देख के कि आज भी उनके नगर वासी, नगर के लोग उन्हें इस तरह से याद करते हैं। और ये देखते हुए लगता है कि आज इंसान के जो कर्म होते हैं ना, वो उन्हें अमर करके चले जाते हैं। और इसका एक बहुत बड़ा एग्जाम्पल महाराज हीरा सिंह जी हैं, जो उनके इतने सालों बाद भी उन्हें याद किया जा रहा है। ना ही सिर्फ नाभा में, बल्कि अभी हम बदरुखा पिंड से आए हैं। बदरुखा पिंड में भी सभी पिंडवासियों ने मिलकर आज उनका जन्म दिहाड़े का प्रोग्राम रखा था। तो देख के बहुत गर्व महसूस होता है कि देखो इंसान के कर्म उन्हें कहाँ तक ले जाते हैं, इतने सालों बाद भी सब उन्हें याद कर रहे हैं। धन्यवाद।
ਅਹ ਕਪਿਲ ਮਾਨ ਜੀ, ਅੱਜ ਜਿਹੜਾ ਪ੍ਰੋਗਰਾਮ ਹੋਇਆ ਆਪ ਮਹਾਰਾਜਾ ਹੀਰਾ ਸਿੰਘ ਜੀ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਨ, ਕੀ ਕਹਿਣਾ ਚਾਹੁੰਦੇ?
ਅ, ਅੱਜ ਬੜੀ ਖੁਸ਼ੀ ਦਾ ਮੌਕਾ ਜੀ, ਅ, ਸਾਡੇ ਨਾਭਾ ਰਿਆਸਤ ਦੇ ਧਰਮੀ ਮਹਾਰਾਜ ਮਹਾਰਾਜਾ ਹੀਰਾ ਸਿੰਘ ਜੀ, ਉਹਨਾਂ ਦਾ ਅੱਜ ਇੱਕ ਸੌ ਇਕਿਆਸੀ।
ਕਪਿਲ ਮਾਨ ਜੀ, ਅੱਜ ਜਿਹੜਾ ਪ੍ਰੋਗਰਾਮ ਹੋਇਆ ਆਪ ਮਹਾਰਾਜਾ ਹੀਰਾ ਸਿੰਘ ਜੀ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਨ, ਕੀ ਕਹਿਣਾ ਚਾਹੁੰਦੇ?
ਅ, ਅੱਜ ਬੜੀ ਖੁਸ਼ੀ ਦਾ ਮੌਕਾ ਜੀ, ਅ, ਸਾਡੇ ਨਾਭਾ ਰਿਆਸਤ ਦੇ ਧਰਮੀ ਮਹਾਰਾਜ ਮਹਾਰਾਜਾ ਹੀਰਾ ਸਿੰਘ ਜੀ, ਉਹਨਾਂ ਦਾ ਅੱਜ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਜਿਹੜਾ ਬੜੀ ਧੂਮ-ਧਾਮ ਦੇ ਨਾਲ ਅ, ਜਿਹੜੀ ਸਲਤਨਤ ਵਿੱਚ ਉਹ ਰਾਜ ਕਰਦੇ ਸੀ ਉੱਥੇ ਹੀ ਮਨਾਇਆ ਜਾ ਰਿਹਾ ਤੇ ਐਂ ਮਹਿਸੂਸ ਹੋ ਰਿਹਾ ਜਿਵੇਂ ਉਹ ਇੱਥੇ ਹੀ ਮਨੂ- ਮੌਜੂਦ ਨੇ ਤੇ ਇਹ ਸਾਰੀ ਗਤੀਵਿਧੀਆਂ, ਸਾਰਾ ਆਸ਼ੀਰਵਾਦ ਸਾਨੂੰ ਦੇ ਰਹੇ ਨੇ। ਅ, ਇਹ ਬਹੁਤ ਅ, ਨਾਭੇ ਦੀ ਰਿਆਸਤ ਵਾਸਤੇ ਬੜੀ ਭਾਗਾਂ ਵਾਲੀ ਗੱਲ ਹੈ ਕਿ ਸਾਡੇ ਜਿਹੜੇ ਮਹਾਰਾਜਾ ਹੋਏ ਨੇ ਉਹ ਧਰਮੀ ਸੀਗੇ, ਧਰਮ ਨੂੰ ਮੰਨਣ ਵਾਲੇ ਸੀਗੇ, ਲੋਕਾਂ ਦੀ ਸੇਵਾ ਕਰਨ ਵਾਲੇ ਸੀਗੇ ਤੇ ਅ, ਆਪਣੀਆਂ ਸਿੱਖਿਆਵਾਂ ਦੇ ਨਾਲ, ਆਪਣੇ ਪੂਰਨੇ ਦੇ ਨਾਲ ਅੱਜ ਉਹ ਜਿੰਦਾ ਨੇ। ਅ, ਬਲਕਿ ਦੂਜੇ ਪਾਸੇ ਜੇ ਆਪਾਂ ਹੋਰ ਰਿਆਸਤਾਂ ਵੱਲ ਨਿਗਾਹ ਮਾਰੀਏ ਤਾਂ ਉਹਨਾਂ ਨੂੰ ਕੋਈ ਯਾਦ ਵੀ ਨਹੀਂ ਕਰਦਾ। ਸੋ ਕਹਿਣ ਦਾ ਭਾਵ ਕਿ ਅ, ਧਰਮੀ ਮਹਾਰਾਜ ਜਿਹੜਾ ਧਰਮ ਦੀ ਗੱਲ ਕਰਦੇ ਨੇ, ਉਹਨਾਂ ਨੂੰ ਦੁਨੀਆ ਰਹਿੰਦੀ ਦੁਨੀਆ ਤੱਕ ਲੋਕੀ ਯਾਦ ਕਰਦੇ ਨੇ। ਅੱਜ ਨਾਭਾ ਰਿਆਸਤ ਦੇ ਵਿੱਚ ਉਹਨਾਂ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਸਾਡੇ ਐਮ ਐਲ ਏ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ ਜਦੋਂ ਦੇ ਐਮ ਐਲ ਏ ਬਣੇ ਨੇ, ਇਹ ਪਹਿਲਾਂ ਉਪਰਾਲਾ ਨਹੀਂ ਸੀ ਹੁੰਦਾ, ਜਦੋਂ ਦੇ ਐਮ ਐਲ ਏ ਬਣੇ ਨੇ ਉਦੋਂ ਤੋਂ ਹੀ ਇਹ ਜਿਹੜਾ
ਪਹਿਲਾਂ ਵੀ ਕਈ ਸਰਕਾਰਾਂ ਰਹਿ ਗਈਆਂ, ਐਮਐਲਏ ਵੀ ਕਈ ਰਹਿ ਗਏ, ਉਹਨਾਂ ਨੇ ਅੱਜ ਤੱਕ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ।
ਅ, ਦੇਖੋ ਇਹ ਸੇਵਾ ਦੀ ਗੱਲ ਹੈ ਜੀ। ਅ, ਇਹ ਵਾਲੀ ਸੇਵਾ ਜਿਹੜੀ ਹੈ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ ਐਮ ਐਲ ਏ ਨਾਭਾ ਅ, ਦੇ ਹਿੱਸੇ ਵਿੱਚ ਆਈ ਹੈ ਤੇ ਅਸੀਂ ਸਮਝਦੇ ਹਾਂ ਵੀ ਬੜੇ ਭਾਗਾਂ ਵਾਲੇ ਹਾਂ ਅਸੀਂ, ਜਿਹੜੀ ਹੈ ਉਹਨਾਂ ਦੀ ਰਿਆਸਤ ਵਿੱਚ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ, ਅ, ਉਹਨਾਂ ਦਾ ਜਨਮ ਦਿਹਾੜੀ ਮਨਾਉਣ ਦਾ ਮੌਕਾ ਮਿਲ ਰਿਹਾ ਹੈ ਤੇ ਅਸੀਂ ਬੜੇ ਭਾਗਾਂ ਵਾਲੇ ਹਾਂ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਨਮਸਕਾਰ ਜੀ।
ਨਮਸਕਾਰ ਜੀ।
ਦੀਦੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਨਾਭਾ ਦੇ ਵਿੱਚ ਇੱਕ ਸੌ ਇਕਿਆਸੀਵਾਂ ਜਨਮ ਦਿਨ ਮਨਾਇਆ ਜਾ ਰਿਹਾ ਮਹਾਰਾਜਾ ਹੀਰਾ ਸਿੰਘ ਜੀ ਦਾ, ਉਹ ਵੀ ਉਸ ਜਗ੍ਹਾ ਜਿੱਥੇ ਕਿ ਉਹਨਾਂ ਉਹ ਰ- ਕਿਲ੍ਹਾ ਸੀ ਉਹਨਾਂ ਦਾ ਘਰ।
ਹੂੰ ਬਹੁਤ ਵਧੀਆ ਗੱਲ ਹੈ, ਅੱਜ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਇੱਕ ਸੌ ਇਕਿਆਸੀਵਾਂ। ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ, ਅਸੀਂ ਬਹੁਤ ਖੁਸ਼ਕਿਸਮਤ ਹੈ ਜੋ ਨਾਭੇ 'ਚ ਪੈਦਾ ਹੋਏ। ਅਸੀਂ ਹੀਰਾ ਸਿੰਘ ਦਾ ਜਨਮ ਦਿਨ ਅੱਜ ਇੱਕ ਸੌ ਇਕਿਆਸੀਵਾਂ ਮਨਾ ਰਹੇ ਹਾਂ। ਇਹ ਨਾਭੇ ਦੇ ਇਤਿਹਾਸ 'ਚ ਲਿਖਿਆ ਗਿਆ, ਤਾਂ ਅਸੀਂ ਬਹੁਤ ਖੁਸ਼ ਹਾਂ ਕਿ ਮਹਾਰਾਜ ਦੇ ਪਰਿਵਾਰ ਨੂੰ ਵੀ ਅਸੀਂ ਬਹੁਤ ਵਧਾਈਆਂ।